ਹੈਲੋ ਹੈਲੋ ਬਜ਼ੁਰਗੋ, ਕੀ ਨਾਂ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਕਰਨੈਲ ਰਾਮ ਆ ਮੇਰਾ।
ਕਿੱਥੇ ਦੇ ਰਹਿਣ ਵਾਲੇ ਕੀ ਹੋਇਆ ਸੀ ਤੁਹਾਡੇ ਨਾਲ?
ਗੰਨਾ ਪਿੰਡ। ਪੈਸੇ ਬੈਂਕ ਚੋਂ ਕਢਾਏ, ਕਢਾ ਕੇ ਮੈਂ ਬੈ- ਇੱਥੇ ਆਹੀ Canara bank ਚੋਂ ਪੈਸੇ ਕਢਾਏ, ਮੈਂ ਉੱਥੇ ਕੁਰਸੀ ਤੇ ਬਹਿ ਗਿਆ।
ਕਿਹੜੀ ਬੈਂਕ ਹਾਂ, canarabank. ਹਾਂਜੀ
ਉਹ ਕੁੜੀ ਨੂੰ ਕਿਹਾ ਐਂਟਰੀ ਕਰਾ, ਕੁੜੀ ਐਂਟਰੀ ਕਰਾ ਲਈ, ਮੈਂ ਕੁਰਸੀ ਤੇ ਬਹਿ ਗਿਆ।
ਹਾਂਜੀ
ਦੋ ਜਨਾਨੀਆਂ ਬਾਹਰੋਂ ਆਈਆਂ, ਆ ਕੇ ਮੇਰੇ ਬਰਾਬਰ ਬਹਿ ਗਈਆਂ।
ਹਾਂ ਹਾਂ
ਉਹ ਬਹਿ ਕੇ ਆਏ ਬ- ਬਰਾਬਰ ਤਾਂ ਮੇਰੇ ਚਾਲੀ ਹਜ਼ਾਰ ਰੁਪਈਆ ਇੱਦਾਂ ਜੇਬ ਚੋਂ ਕੱਢਿਆ, ਕੱਢ ਕੇ ਤੁਰ ਪਈਆਂ।
ਹਾਂ
ਜਦ ਉਹ ਤੁਰੀਆਂ ਤਾਂ ਮੈਂ ਬਾਜ ਮਾਰੀ, ਮੈਂ ਕਿਹਾ ਖੜ੍ਹ ਜਾਓ, ਖੜ੍ਹ ਜਾਓ, ਮੇਰੇ ਪੈਸੇ ਲੈ ਕੇ ਚੱਲੀਆਂ।
ਫੇਰ
ਉਹ ਭਾਜੀ ਉਹ ਰਫਲ ਵਾਲਾ ਜਿਹੜਾ, ਉਹਨੇ ਕਿਹਾ, ਕਹਿੰਦਾ ਮੈਂ ਨਾ ਹਾਂ ਜੀ, ਉਹਨੇ ਤਾਂ ਉਹਦਾ ਨੱਠ ਕੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਸੁੱਟ ਦਿੱਤੇ ਪੌੜੀਆਂ 'ਚ।
ਜਿਹੜਾ ਗਾਰਡ ਆ? ਹਾਂ
ਉਹ ਥੱਲੇ ਜਿਹੜੇ ਪੌਡੇ ਲੱਗੇ ਆ, ਉੱਥੇ ਚਾਰ ਉੱਥੇ ਪੈਸੇ ਥੱਲੇ ਸੁੱਟ ਦਿੱਤੇ, ਮੈਂ ਚੱਕ ਲਿਆ ਤਾਂ ਉਹਦਾ।
ਹਾਂ ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ?
ਹੈਂ?
ਫੜ ਲੈ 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 ਪੈਸੇ?
ਲੈ ਲੈ ਯਾਰ ਭਾਜੀ ਹੁਣ ਕੋਲ ਬੈਕ 'ਚ।
ਪ੍ਰਸ਼ਾਸਨ ਦੇ ਕੋਲ ਆ?
ਹਾਂ, ਬੈਕ 'ਚ।
ਬੀਬੀਆਂ ਫੜ ਲਈਆਂ?
ਹਾਂ, ਉਹਦੇ ਅੰਦਰ ਬੈਠੀਆਂ।
ਅੱਛਾ, ਪੁਲਿਸ ਵਾਲੇ ਆ ਗਏ ਮੌਕੇ ਤੇ?
ਹਾਂ, ਪੁਲਿਸ ਵਾਲੇ ਬਾਅਦ 'ਚ ਸੱਦੇ ਆ, ਪਹਿਲਾਂ ਉੱਥੇ ਫੜੀਆਂ ਸੀ। ਅਸੀਂ ਘੇਰ ਲਈਆਂ, ਬੈਂਕ ਵਾਲੇ ਸਾਰੇ ਪੈ ਗਏ ਨਾ।
ਕਿੰਨੀਆਂ ਬੀਬੀਆਂ ਸੀ?
ਦੋ ਜਾਣੀਆਂ।
ਦੋ ਜਣੀਆਂ ਸੀ।
ਦੋ ਜਾਣੀਆਂ।
ਠੀਕ ਹੈ। ਕੀ ਮੰਗ ਕਰਦੇ ਹੋ?
ਹਾਂ,
ਕੀ ਮੰਗ ਕਰਦੇ ਹੋ, ਇਹਨਾਂ ਦੇ ਖਿਲਾਫ ਕਾਰਵਾਈ ਹੋਵੇ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ, ਜਿਹੜੇ ਬੈਂਕ ਚੋਂ ਲੈ ਕੇ ਤੁਰ ਪਈਆਂ ਪੈਸੇ, ਹੋਣੀ ਚਾਹੀਦੀ ਹੈ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ ਰੁਪਈਆ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਤੁਸੀਂ ਇੱਥੇ ਦੋ ladies ਕਾਬੂ ਕੀਤੀਆਂ, ਬੈਂਕ ਚ ਆਈਆਂ ਸੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਆ।
ਜੀ।
ਮੈਂ ਇੱਥੇ ਸਿਕਿਉਰਿਟੀ ਗਾਰਡ ਸੀਗਾ।
ਠੀਕ ਹੈ ਜੀ।
ਤੇ ਤਕਰੀਬਨ ਸਾਢੇ ਕੁ ਬਾਰਾਂ ਵਜੇ ਅੰਦਰ ਵੜੀਆਂ ਇਹ।
ਠੀਕ ਹੈ।
ਤੇ ਆ ਕੇ ਇੱਕ ਬਜ਼ੁਰਗ ਦੀ ਜੇਬ 'ਚ ਚਾਲੀ ਕੁ ਹਜ਼ਾਰ ਰੁਪਇਆ ਕੱਢ ਕੇ ਬਾਹਰ ਭੱਜਣ ਲੱਗਿਆ ਸੀਗੀਆਂ, ਜਦ ਮੈਂ ਫੜ ਲਈਆਂ।
ਹਾਂਜੀ। ਓਕੇ ਓਕੇ ਕਿੰਨੀਆਂ ਸੀਗੀਆਂ?
ਇਹ ਸੀਗੀਆਂ ਤਿੰਨ ਜਣੀਆਂ।
ਓਕੇ।
ਇੱਕ ਤਾਂ ਬਾਹਰ ਬੈਠੀ, ਦੋ ਅੰਦਰ ਆ ਕੇ ਬਹਿ ਗਈਆਂ।
ਓਕੇ।
ਤੇ ਦੋਨੇ ਫਿਰ ਲੈ ਕੇ ਭੱਜ ਚੱਲੀਆਂ ਸੀਗੀਆਂ।
ਕੀ ਹੁਣ ਫੜ ਲਈਆਂ ਗਈਆਂ?
ਹਾਂ, ਫੜ ਲਈਆਂ।
ਪੈਸੇ ਜਿਹੜੇ ਸੀਗੇ?
ਪੈਸੇ ਦੇ ਦਿੱਤੇ ਆ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂਜੀ ਹਾਂਜੀ, ਪਹੁੰਚ ਗਏ ਸੀਗੇ।
ਓਕੇ।
ਹਾਂ।
ਕੌਣ?
ਅਹ ਹਾਂਜੀ ਐਸਐਚਓ ਸਾਹਿਬ, ਇੱਕ ਬੈਂਕ ਦੇ ਵਿੱਚ ਦੋ ladies ਨੇ ਪੈਸੇ ਪੂਸੇ ਕੱਢਣ ਦਾ ਮਾਮਲਾ ਸਾਹਮਣੇ ਆਇਆ, ਕੀ ਲੱਗਦਾ, ਕੀ ਤੁਸੀਂ ਦੇਖਿਆ ਤੇ ਮੌਕੇ ਤੇ?
ਸਾਨੂੰ ਜੋ ਬੈਂਕ ਮੈਨੇਜਰ ਸਾਹਿਬ ਨੇ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿੱਥੇ ਉਹਨਾਂ ਦੇ ਬੈਂਕ ਵਿੱਚ ਕਰਨੈਲ ਰਾਮ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਉਹਨਾਂ ਚਾਲੀ ਹਜ਼ਾਰ ਰੁਪਈਆ ਕੈਸ਼ ਕਢਵਾਇਆ ਸੀ, ਜੋ ਉਹਨਾਂ ਦੀ ਲਾਈਨ ਵਿੱਚ ਹੀ ਖੜੀਆਂ ਦੋ ladies ਨੇ ਉਹਨਾਂ ਦੀ ਜੇਬ ਵਿੱਚੋਂ ਪੈਸੇ ਫੁਰਤੀ ਨਾਲ ਚੁਰਾ ਲਏ, ਜਿਸ ਦੇ ਮੌਕੇ ਤੇ ਹੀ ਇਹਨਾਂ ਦੇ ਗਾਰਡ ਨੇ ਬ- ਬੈਂਕ ਤੋਂ ਬਾਹਰ ਨਿਕਲਦਿਆਂ ਉਹਨੂੰ ਕਾਬੂ ਕਰ ਲਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀਪਾਨੀ, ਵਾਈਫ ਆਫ ਰਘਵੀਰ ਦੀਪਾਨੀ, ਵਾਸੀ ਪੁਲ ਖੇੜੀ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਅਤੇ ਇਸ ਦੇ ਨਾਲ ਜੋ ਲੇਡੀ ਹੈ ਉਹਦਾ ਨਾਮ ਹੈ ਪੂਜਾ, ਵਾਈਫ ਆਫ ਨੌਜਨ, ਵਾਸੀ ਕਰੀਹਾ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਜੋ ਅੱਜ ਕੱਲ੍ਹ ਇਹ ਲੁਧਿਆਣਾ ਵਿੱਚ ਰੇਲਵੇ ਸਟੇਸ਼ਨ ਨੇੜੇ ਰਹਿ ਰਹੇ ਆ, ਜਿਨ੍ਹਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਜੋ ਕੈਸ਼ ਸੀਗਾ ਉਹ ਚਾਲੀ ਹਜ਼ਾਰ ਦੀ ਰਿਕਵਰੀ ਹੋ ਚੁੱਕੀ ਆ।
ਪੁਰਾਣਾ ਰਿਕਾਰਡ ਇਹਨਾਂ ਦਾ ਕਿੱਦਾਂ ਦਾ?
ਪੁਰਾਣਾ ਰਿਕਾਰਡ ਵੀ ਇਹਨਾਂ ਦੇ ਖਿਲਾਫ ਦੋ ਦੋ ਮੁਕੱਦਮੇ ਦਰਜ ਨੇ ਜ਼ਿਲ੍ਹਾ ਲੁਧਿਆਣਾ ਤੇ ਖੰਨਾ ਵਿੱਚ।
ਹੂੰ, ਦੋ ਹੀ ਸੀਗੀਆਂ ਇਹਨਾਂ ਦੇ ਨਾਲ?
ਇਹ ਹਾਂ ਜੀ, ਦੋ ladies ਨੇ, ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।